ਮੇਰਾ ਨਾਮ ਸਤਨਾਮ ਸੌਰ ਹੈ ਔਰ ਮੇਰੇ ਵੱਲੋਂ ਸਾਰੇ ਹਨ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਅਸੀਂ ਸਾਰੇ ਜਿੰਨੇ ਵੀ ਗਰੁੱਪਸ ਆ ਯਾਨੀ ਗੋਡ ਗਿਫਟ ਓਕੇ ਸਾਜੋ ਰਵਾਜ ਮੇਰੀ ਆਵਾਜ਼ ਸੁਣੋ ਤੇ ਐਸ ਵੀ ਐਮ ਤੇ ਆਪ ਹੈ ਭਾਰ ਪੰਜ ਬੱਜੇ ਗਰੁੱਪ ਜਿਹੜੇ ਮਿਲ ਕੇ ਅਸੀਂ ਪ੍ਰੋਗਰਾਮ ਕਰ ਰਹੇ ਆ ਔਰ ਇਹ ਪ੍ਰੋਗਰਾਮ ਦੀ ਸ਼ੁਰੂਆਤ ਸਰਦਾਰ ਨਰਿੰਦਰ ਸਿੰਘ ਦੁਰਾਣੇ ਕੀ ਔਰ ਅਸੀਂ ਇਹਨਾਂ ਦੇ ਨਾਲ ਐਡ ਹੋ ਕੇ ਸਾਰੇ ਦਿਨੇ ਪ੍ਰੋਗਰਾਮ ਕਰਵਾ ਰਹੇ ਹਾਂ ਕਿਸ ਕਿਸ ਚੀਜ਼ ਦੇ ਜਿਹੜੀ ਉਹ categories ਲਿਖੀ ਗਈ ਇਸ ਕੋ ਖਾਲੀ ਸਿੰਗਿੰਗ ਸਿੰਗਿੰਗ ਪ੍ਰੋਗਰਾਮ ਹੋਏਗਾ ਪਰ ਪਰਵਾਰਿਕ ਪ੍ਰੋਗਰਾਮ ਆਏਗਾ ਅੱਛਾ ਪ੍ਰੋਗਰਾਮ ਹੈ ਕਿਸ ਤਰ੍ਹਾਂ ਦੇ ਜਿਹੜੇ ਲੋਕ ਜਾਂ ਕਿਹੜੇ-ਕਿਹੜੇ ਸਿੰਗਰ ਕੋਈ ਏਜ ਮੁਕਾਬਕੀ ਵੀ ਰੱਖਿਆ ਗਿਆ ਹੈ ਇਹਨਾਂ ਦਾ ਜਿਹੜਾ ਕੋਈ ਪਾਰਟਿਸਪੈਂਟਾਂ ਵਾਸਤੇ ਕੋਈ ਨਹੀਂ ਕੋਈ ਏਜ ਨਹੀਂ ਏਜ ਗਰੁੱਪ ਕੋਈ ਨਹੀਂ ਕਿਸੇ ਵੀ ਏਜ ਦਾ ਗਰੁੱਪ ਦਾ ਆ ਸਕਦੇ ਨੇ ਅਸੀਂ ਚਾਹੁੰਦੇ ਆ ਕਿ ਜਿਹੜੇ ਜਿਹੜੇ ਸਿੰਗਰ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ ਉਹ ਤੁਸੀਂ ਆਪਣਾ ਜਰੂਰ ਸੰਪਰਕ ਦੱਸਾ ਕਰਵਾ ਕੇ ਆਪਣਾ ਨਾਮ ਦੇ ਦਿੱਤਾ ਹੋਇਆ ਜੀ ਸਾਰਾ ਫੇਸਵੈ 11 ਮਈ ਨੂੰ ਹੋ ਰਿਹਾ ਅੰਮ੍ਰਿਤਸਰ ਔਰ ਸਾਰਾ ਸਾਡਾ ਫੇਸਬੁਕ ਤੇ ਆ ਵੀ ਕੋਈ ਆਡੀਸ਼ਨ ਨਹੀਂ ਹੈ ਕਿ ਡਾਇਰੈਕਟਲੀ ਨਹੀਂ ਡਾਇਰੈਕਟਲੀ ਡਾਇਰੈਕਟਲੀ ਕਿਸੇ ਵੀ ਪੰਜਾਂ ਗਰੁੱਪਾਂ ਚੋਂ ਕਿਸੇ ਨਾਲ ਵੀ ਕੰਟੈਕਟ ਕਰ ਸਕਦੇ ਕਿਸੇ ਨਾਲ ਮਨੋਸ਼ਰਮਾ ਜੀ ਸਾਡਾ ਸਿੰਗਿੰਗ ਗਰੁੱਪ ਸਾਜ਼ਵਰ ਆਵਾਜ਼ ਸਿੰਗਿੰਗ ਦਾ ਮੇਰੇ ਸਾਥੀ ਰਜੀਵ ਜੱਲ ਅਤੇ ਆਪਨ ਬੱਤਾ ਜੀ ਨੇ ਸਾਡੇ ਭਰਾ ਨਰਿੰਦਰ ਜੀ ਸੰਜੀਪੂਰੀ ਜੀ ਸਾਡੇ ਭਰੇ ਇਸਾ ਪੀੜ ਸੁਦਾਮ ਮਾਨ ਸਾਡੇ ਭਰਾ ਕਬਿਲ ਮਾਨ ਅਤੇ ਪਵਨ ਵਿਆਸੀ ਇਹਨਾਂ ਦੇ ਗਰੁੱਪ ਨੇ ਪੰਜ ਗਰੁੱਪ ਨੇ ਤੇ ਨਰਿੰਦਰ ਦੇ ਸ਼ਿਖਰਪੁਰ ਜੀ ਐਸੀ ਪੰਜ ਗਰੁੱਪਾਂ ਜਿਹੜੇ ਅਸੀਂ ਰਲ ਕੇ ਇੱਕ ਪ੍ਰੋਗਰਾਮ ਸਿੰਗਿੰਗ ਪ੍ਰੋਗਰਾਮ ਲੈ ਕੇ ਆ ਰਹੇ ਹਾਂ 11 ਮਈ 11 ਮਈ 2023 ਕਿਹੜੀ ਜਨਾਬ ਨੂੰ ਆਲੇ ਬੈਨੂ ਅਸੀਂ ਡਿਸਾਈਡ ਕੀਤੀ ਹੈ ਜੀ ਗੁੱਸਾ ਵੇ ਆ ਜੀ ਉਹ ਤੇ ਸਿੰਗਿੰਗ ਬੋ ਬੈਸ ਸਿੰਗਰ ਉਹ ਅਮਰਸਰ ਦੇ ਹੁੰਦੇ ਅਸੀਂ ਉਹ ਵਾਲੇ ਜੀ ਤੇ ਉਹ ਸਿੰਗਿੰਗ ਦਾ ਮਿਆਰ ਮਾਫੀ ਚਾਹਾਂਗਾ ਉਸ ਸਮੇਂ ਤੋਂ ਅਸੀਂ ਵੀ ਸ਼ਾਂਤ ਹੈਗੇ ਆ ਸਿੰਗਿੰਗ ਦਾ ਮਿਆਰ ਕੋਈ ਐਡਾ ਲੱਗ ਨਹੀਂ ਰਿਹਾ ਉਹ ਹਰ ਕੋਈ ਜਿੰਨੂੰ ਕਿਤੇ ਮਾਈਕ ਦੇ ਕੇ ਸੜ ਕੇ ਗਾਇਕੁਰੀ ਆ ਰਿਹਾ ਤੇ ਉਹ ਦੇਖ ਕੇ ਲੱਗਦਾ ਨਹੀਂ ਕੋਈ ਅੱਛੇ ਸਿੰਗਰ ਕੋਈ ਹੈਗੇ ਨਹੀਂ ਜਦ ਕਿ ਬਹੁਤ ਬਹੁਤ ਸਿੰਗਰ ਵਧੀਆ ਤੇ ਗਾਣ ਵਾਲੇ ਹੈਗੇ ਨੇ ਉਹ ਵਿਚਾਰੇ ਬੈ ਹੀ ਗਏ ਨੇ ਘਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਦੁਬਾਰਾ ਲੈ ਕੇ ਆਈਏ ਤੇ ਲੋਕਾਂ ਨੂੰ ਸੁਣਾਈਏ ਸਹੀ ਵੀ ਆ ਸਿੰਗਿੰਗ ਅੱਛੇ ਸਿੰਗਰ ਹੈ ਨੇ 뮤직 ਕਰਨਾ ਨੂੰ ਤੇ ਦਿਲ ਨੂੰ ਸੁਗੁੰਨ ਦੇਣਾ ਲਈ ਹੁੰਦਾ ਦੀ ਆਜ ਵੀ ਬਹੁਤ ਸਾਰੇ ਜਿਹੜੇ ਆ ਇੱਕ ਜਿੱਦਾਂ ਕਹਿ ਦਿੱਤਾ ਕਿ ਕਲਾ ਵਾਲੇ ਲੋਕ ਘਰਾਂ ਚ ਬੈਠੇ ਆ ਚਾਹੇ ਸਿੰਗਿੰਗ ਨੂੰ ਰੱਖ ਕੇ ਕੀ ਲੱਗਦਾ ਕਿ ਤੁਹਾਡੇ ਮਨ ਚ ਵੱਲੋਂ ਉਹਨਾਂ ਸਿੰਗਰਾਂ ਨੂੰ ਜਿਹੜਾ ਵਧੀਆ ਉਹਨਾਂ ਨੂੰ ਦਿਲ ਦੇ ਕੋਲਾਂ ਨੂੰ ਦਿਲ ਹੀ ਸਦਾ ਜੀ ਜਿਹੜੇ ਅੱਛੇ ਗਾਣ ਵਾਲੇ ਹੁੰਦੇ ਆ ਜ਼ਰੂਰ ਗਾਣਗੇ ਜੀ ਉਹ

ये एक इनिशिएटिव शुरू किया संगीत के साथ खुद जोड़े बाकी कुछ लोगों को जोड़ा और धीरे धीरे वो सबको आगे लेकर जाए और काफी देर से वो जो पुराने ग्रुप्स थे वो कुछ शांत बैठे हुए थे तो हमने सोचा कि क्यों ना उन पुराने ग्रुप्स को लेके एक कंबाइंड कलाबोरेट करके एक ऐसा प्रोग्राम लेके आए जिससे हम एक पॉजिटिव और एक अच्छा मैसेज दें सारे अमृतसर के उन रिस्पेक्टेड सिंगर्स को कि सब एक जैसे हैं सब एक दूसरे के साथ जुड़े हुए हैं किसी के साथ किसी का कोई बैर विरोध कुछ नहीं है और सबको इकट्ठे होके एक साथ एक ही मंच के ऊपर रहना चाहिए मुझे नहीं लगता संगीत का नाम जहाँ पे आता है वहां पे किसी तरह की कोई जालसी या द्वेष इस तरह की चीजें होनी चाहिए तो इन सबसे ऊपर उठ के हम लोग एक इनिशिएटिव लेकर आ रहे हैं जिसमें कि पांच ग्रुप्स इन्वॉल्व हुए हैं सबसे पहले मेरी आवाज सुनो से सतनाम मैम साज और आवाज से मनोज शर्मा जी राजीव बहल जी और आतम चड्डा जी गॉड गिफ प्रोडक्शन से नरेंद्र जी हैं मैं खुद हूं संजीव पुरी स्पायरा मैम है इसके साथ साथ आप आए बाहर आई और एस ग्रुप से नरेंद्र श्रीवास्तव जी कपिल महाजन जी और पवन व्यास जी इनके इसके साथ साथ उनके अनुराधा अनुराधा महाजन जी तो ये सब ऑर्गेनाइजर्स हम मिल एक प्रोग्राम लेकर आ रहे हैं तो ये प्रोग्राम हम लोग ये इवेंट हम लोग ग्यारह मई दो को बिरसा विहार ऑडिटोरियम में लेकर आ रहे हैं इसकी टाइमिंग होगी दो से लेके छह बजे तक इस इवेंट में हमारे साथ अमृतसर के इन पांच ग्रुप्स के अलावा बाकी भी जितने ग्रुप्स हैं मैं सबका यहाँ पे नाम लेना नहीं चाहूंगा मैं ये बोल सकता हूँ फ्रेंडली म्यूजिकल ग्रुप कंपनी गार्डन म्यूजिक लव ग्रुप सिर्फ तुम दो बोल प्यार के दोस्तों की महफिल गीतों की शाम बहुत से ऐसे ग्रुप्स हैं मेरी, सब... मेरी आवाज ही पहचान है ये सब ग्रुप्स हमारा साथ दे रहे हैं तो मैं चाहूंगा कि मेरी तरफ से एक बहुत इनिशिएटिव अच्छा लिया गया है और मैं चाहूंगा इस इनिशिएटिव में अमृतसर के सारे ग्रुप्स सब और उन ग्रुप्स के ऑर्गेनाइजर और उनके सिंगर्स रिस्पेक्टेड सिंगर्स वो हमारा साथ दें इसमें किसी तरह का कोई ऑडिशन कोई कुछ नहीं है वो हमारे साथ यहाँ पे इस ग्रुप में यहाँ इस इवेंट में पार्टिसिपेट कर सकते हैं और हमें कॉन्टेक्ट करने के लिए हमारे नंबर जो है हमारे उस पर्टिकुलर बैनर में जो मैंने अनाउंस किया था उसमें सबके फ्लैश हैं। हैं। किसी से भी कांटेक्ट कर सकते हैं। इस इवेंट में हमारे साथ जैसे मैंने आपको बताया मेरी आवाज सुनो से रिस्पेक्टेड सतनाम मैम उनका ग्रुप हमारे साथ है सतनाम मैम ग्रुप के साथ उनके जो को ऑर्गेनाइजर्स हैं तिलकराज सूरी जी राकेश अरोड़ा जी डॉक्टर सुभाष बिट्टू जी और इसके अलावा विनोद कुमारी जी ये भी हमारा साथ दे रहे हैं इन सब का इन सब ग्रुप्स के ऑर्गेनाइजर्स का मैं दिल से शुक्रिया अदा करता हूँ थैंक यू वेरी मच हाँ जी सार्वजन प्यारीकाल नमस्कार तो सार चैनल का जी एन जो कि गोड गिफ्ट पिछले कुछ समय तो संगीर का अलग अलग तरह के स्टेज शो ने उन्होंने लैके जरा ਅਲੱਗ-ਅਲੱਗ ਸ਼ੋਅ ਕਰਦੇ ਰਹਿੰਦੇ ਆ ਜੋ ਕਿ ਪਿਛਲੇ ਕੁਝ ਮਹੀਨਿਆਂ ਤੋਂ ਸਾਡੀ ਇੱਕ ਦੇਲੀ ਖਾਹਿਸ਼ ਸੀ ਕਿ ਜਿਹੜੇ ਸਾਡੇ ਸਿੰਗਿੰਗ ਦੇ ਦਾਇਰੇ ਦੇ ਵਿੱਚ ਜਿੰਨੇ ਵੀ ਸਾਡੇ ਪੁਰਾਣੇ ਜਿਹੜੇ ਸਾਡੇ ਖੁੰਡ ਨੇ ਪੁਰਾਣੇ ਜਿਹੜੇ ਕਿ ਇਸ ਅੰਮ੍ਰਿਤਸਰ ਦੇ ਵਿੱਚ ਸੰਗੀਤ ਲੈਣ ਨੂੰ ਸਟਾਰਟ ਕਰਨ ਵਾਲੇ ਤੇ ਵੱਡੀਆਂ-ਵੱਡੀਆਂ ਸਟੇਜਾਂ ਦੇਣ ਵਾਲੇ ਜੋ ਆਰਟਿਸਟਾਂ ਨੂੰ ਅਸੀਂ ਸਾਰਿਆਂ ਨੇ ਮਿਲ ਕੇ ਇੱਕ ਸਲਾਹ ਬਣਾਈ ਸੀ ਕਿ ਇਹਨਾਂ ਸਾਰਿਆਂ ਨੂੰ ਮਿਲ ਕੇ ਇੱਕ ਪ੍ਰੋਗਰਾਮ ਕਰਵਾਇਆ ਜਾਵੇ ਜਿਹੜਾ ਕਿ ਸਾਡੇ ਨਾਲ ਜਿਹੜੇ ਸਾਡੇ ਰਿਸਪੈਕਟਡ ਸੰਜੀਪੂਰੀ ਜੀ ਜੋ ਕਿ ਸਾਡੇ ਫਾਰਕ ਸ਼ੋਅ ਦੇ ਐਂਕਰ ਵੀ ਨੇ ਔਰ ਬਹੁਤ ਅਸ਼ੇੜੇ ਸਿੰਗਰ ਵੀ ਨੇ ਔਰ ਬਹੁਤ ਅਸ਼ੇ ਇਨਸਾਨ ਵੀ ਨੇ ਅਸੀਂ ਦੋਨਾਂ ਨੇ ਸਲਾਹ ਮਿਲ ਕੇ ਕੀਤੀ ਕਿ ਅਸੀਂ ਜਿੰਨੇ ਵੀ ਸਾਡੇ ਰਿਸਪੈਕਟਡ ਸਿੰਗਰ ਨੇ ਕਿਉਂਕਿ ਇੱਕ ਜਿਹੜੋ ਕਲਾ ਹੁੰਦੀ ਆ ਦੇਖੋ ਇੱਕ ਕੰਪਨੀ ਬਾਗਿਆ ਇੱਕ ਜਿਹੜੀ ਸੰਗੀਤ ਦੀ ਕਲਾ ਵਾ ਉਹਨੂੰ ਅਲੱਗ-ਅਲੱਗ ਜਗ੍ਹਾਾਂ 'ਚ ਵੰਡਿਆ ਗਿਆ ਵਾ ਜਿਵੇਂ ਕਿ ਕੰਪਨੀ ਬਾਗ ਦੇ ਵਿੱਚ ਇੱਕ ਅਜੇ ਇੰਟਰਟੇਨਮੈਂਟ ਜਿਹੜੇ ਸਾਡੇ ਸਿੰਗਰ ਹਰ ਸ਼ਨੀਵਾਰ ਤੇ ਐਤਵਾਰ ਨੂੰ ਇਕੱਠੇ ਹੁੰਦੇ ਆ ਉਸ ਤੋਂ ਬਾਅਦ ਕਈ ਰੈਸਟੋਰੈਂਟਾਂ ਦੇ ਵਿੱਚ 10 20 30 ਮਲੇੜੇ ਸਿੰਗਰ ਆ ਉਹ ਇਕੱਠੇ ਹੋ ਗਏ ਤੇ ਉਹ ਆਪਣਾ ਇੱਕ ਇੰਜੋਏਮੈਂਟ ਕਰਦੇ ਆ ਪਾਰਟੀ ਕਰਦੇ ਆ ਤੇ ਨਾਲ ਆਪਣੀ ਜਿਹੜੀ ਆ ਸਿੰਗਿੰਗ ਦੀ ਕਲਾ ਦਾ ਜਿਹੜਾ ਪ੍ਰਦਰਸ਼ਨ ਕਰਦੇ ਆ ਬਟ ਕੁਝ ਸਿੰਗਰ ਇਹੋ ਜਿਹੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਫੈਸ਼ ਹੁੰਦੀ ਆ ਕਿ ਅਸੀਂ ਅੱਗੇ ਵਧੀਏ ਅਸੀਂ ਸਾਨੂੰ ਵੱਡੀਆਂ ਸਟੇਜਾਂ ਮਿਲਣ ਬਟ ਉਹਨਾਂ ਨੂੰ ਕੀ ਆ ਕਿ ਜਿਹੜਾ ਉਹ ਪਲੇਟਫਾਰਮ ਨਹੀਂ ਮਿਲ ਪੁੰਦਾ ਇਸ ਲਈ ਅਸੀਂ ਬੜੀ ਦੇਰ ਦੇ ਜਿਹੜੇ ਮਤਲਬ ਕਿ ਇਸ ਮੁੱਦੇ ਨੂੰ ਲੈ ਕੇ ਜਿਹੜਾ ਵਾ ਉਹ ਇਸ ਮੁੱਦੇ ਦੇ ਪਿੱਛੇ ਪਏ ਆ ਕਿ ਜਿਹੜੇ ਸਾਡੇ ਬੜੇ ਕਾਬਿਲ ਤੇ ਤਰੀਕ ਜਿਹੜੇ ਸਿੰਗਰ ਨੇ ਉਹਨਾਂ ਨੂੰ ਜਿਹੜੀ ਪਲੇਟਫਾਰਮ ਨਹੀਂ ਮਿਲ ਪਉਂਦੇ ਅਸੀਂ ਉਹਨਾਂ ਨੂੰ ਮਤਲਬ ਕਿ ਕੋਸ਼ਿਸ਼ ਕੀਤੀ ਆ ਕਿ ਅਲੱਗ-ਅਲੱਗ ਜਿਹੜੇ ਵੱਡੇ ਸਟੇਜ ਦੇ ਸ਼ੋਅ ਮਤਲਬ ਕਿ ਕਰਨ ਦੀ ਕੋਸ਼ਿਸ਼ ਕੀਤੀ ਅਤੇ ਜਿਹੜੇ ਸਾਡੇ ਖਾਸ ਕਰਕੇ ਜਿਵੇਂ ਮੈਂ ਪਹਿਲਾਂ ਹੀ ਦੱਸ ਚੁੱਕਾ ਵਾਂ ਕਿ ਜਿਹੜੇ ਇਸ ਚੀਜ਼ ਨੂੰ ਜਿਹੜੇ ਵੱਡੇ ਸਟੇਜਾਂ ਨੂੰ ਸ਼ੁਰੂ ਕਰਨ ਵਾਲੇ ਜਿਹੜੇ ਸਾਡੇ ਰਿਸਪੈਕਟਡ ਗਰੁੱਪ ਨੇ ਜਿਵੇਂ ਕਿ ਸਾਡੇ ਇੰਸਪੈਕਟਡ ਸ੍ਰੀਮਨ ਗੌਰ ਜੀ ਮੈਡਮ ਨੇ ਇੰਸਪੈਕਟਡ ਮਨੋਸ਼ਰਮਾ ਜੀ ਨੇ ਔਰ ਸਾਡੇ ਕਪਲ ਮਹਾਜਨ ਜੀ ਨੇ ਔਰ ਸਾਡੇ ਪਵਨ ਜਿਹੜੇ ਵਿਆਸ ਜੀ ਨੇ ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਹੋਰ ਵੀ ਕਾਫੀ ਗਰੁੱਪ ਨੇ ਤੇ ਸਾਡਾ ਇੱਕ ਮੁੱਦਾ ਸੀ ਕਿ ਇਹਨਾਂ ਨੂੰ ਜਿਹੜਾ ਵਾ ਇਕੱਠੇ ਕਰਕੇ ਇੱਕ ਸਾਫ ਸੁਥਰੀ ਤੇ ਪਰਵਾਰਿਕ ਜਿਹੜੀ ਗਾਇਕੀ ਆ ਤੇ ਇੱਕ ਪਰਵਾਰਿਕ ਜਿਹੜਾ ਮਾਹੌਲ ਆ ਉਹਨੂੰ ਪੈਦਾ ਕਰਕੇ ਜਿਹੜੇ ਸਾਡੇ ਬਹੁਤ ਹੀ ਟੈਲੈਂਟਡ ਸਿੰਗਰ ਨੇ ਉਹਨਾਂ ਨੂੰ ਇੱਕ ਵੱਡੇ ਲੈਵਲ ਤੇ ਜਿਹੜਾ ਵਾ ਮੌਕਾ ਦਿੱਤਾ ਜਾਵੇ ਉਹਨਾਂ ਨੂੰ ਗਾ ਇਹੜਾ ਆਡੀਅנס ਵਿੱਚ ਕਿਉਂਕਿ ਜਦੋਂ ਇੱਕ ਜਿਹੜਾ ਕੋਈ ਵੀ ਸਿੰਗਰ ਆ ਕੋਈ ਵੀ ਟੈਲੈਂਟ ਆ ਉਹਨੂੰ ਇੱਕ ਚਾਹੀਦਾ ਹੁੰਦਾ ਕਿ ਪਬਲਿਕ ਆਡੀਅנס ਔਰ ਆਡੀਅנס ਲਈ ਪਬਲਿਕ ਲਈ ਇੱਕ ਜਿਹੜਾ ਵਾ ਚੰਗੇ ਲੈਵਲ ਦਾ ਸ਼ੋਅ ਬਹੁਤ ਜ਼ਰੂਰੀ ਆ ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਜਿੰਨੇ ਵੀ ਗਰੁੱਪ ਆ ਅੱਜ ਪੰਜ ਗਰੁੱਪ ਜਿਹੜੇ ਮੇਨ ਅੰਮ੍ਰਿਤਸਰ ਦੇ ਜਿਹੜੇ ਜਿਹੜੇ ਪੁਰਾਣੇ ਮੰਨੇ ਪਰਮੰਨੇ ਗਰੁੱਪ ਨੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਇਹਨਾਂ ਦਾ ਨਾਂ ਆ ਉਹ ਗਰੁੱਪ ਮਿਲ ਕੇ ਜਿਹੜਾ ਵਾ ਗੋਲਡ ਗਿਫਟ ਫਾਦੇ ਪ੍ਰੋਡਕਸ਼ਨ ਦੇ ਨਾਲ ਸਾਰੇ ਗਰੁੱਪ ਮਿਲ ਕੇ ਇਹ ਸੀ ਪ੍ਰੋਗਰਾਮ ਲੈ ਕੇ ਆ ਰਹੇ ਆਂ ਤੇ ਸਾਡਾ ਜਿਹੜਾ ਮੰਤਵ ਇੱਕੋ ਇੱਕ ਆ ਕੋਈ ਪੈਸਾ ਕਮਾਉਣਾ ਨਹੀਂ ਕੋਈ ਗੱਲ ਹੈ ਕਿਸੇ ਦੇ ਨਾਲ ਸਾਡਾ ਕੰਪੀਟੀਸ਼ਨ ਨਹੀਂ ਆ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ ਆ ਸਾਡਾ ਸਿਰਫ ਉਸਰ ਪਿੱਛੋ ਮੰਤਵ ਆ ਕਿ ਜਿਹੜੇ ਸਾਡੇ ਰਿਸਪੈਕਟਡ ਸਿੰਗਰ ਨੇ ਉਹਨਾਂ ਦਾ ਜਿਹੜਾ ਟੈਲੈਂਟ ਆ ਉਹਨਾਂ ਦੇ ਟੈਲੈਂਟ ਨੂੰ ਅੱਗੇ ਲੈ ਕੇ ਆਉਣਾ ਤੇ ਆਡੀਅנס ਦੇ ਵਿੱਚ ਲੈ ਕੇ ਆਉਣਾ ਤੇ ਅਮਰਸਰ ਵਾਸੀਆਂ ਨੂੰ ਇੱਕ ਸਾਫ਼ ਸੁਥਰੀ ਤੇ ਪਰਿਵਾਰਕ ਜਿਹੜਾ ਗਾਇਕੀ ਦਾ ਮਾਹੌਲ ਦੇਣਾ ਤੇ ਇਹ ਜਿਹੜਾ ਸਾਡਾ ਸਾਰਿਆਂ ਦਾ ਮੰਤਵ ਆ ਤੇ ਪ੍ਰਮਾਤਮਾ ਕਿਰਪਾ ਕਰੇ ਕਿ ਅਸੀਂ ਜਿਹੜਾ ਸਾਡਾ ਇਹ ਸਾਥ ਆ ਇਹ ਹਮੇਸ਼ਾ ਲਈ ਬਣਿਆ ਰਹੇ ਅਸੀਂ ਅਮਰਸਰ ਨੂੰ ਵੱਡੀਆਂ ਸਟੇਜਾਂ ਤੇ ਵੱਡੇ ਪ੍ਰੋ ਉਹ ਹੋਰ ਉਬਾਰੀਏ ਤੇ ਚੰਗੇ ਤੋਂ ਚੰਗੇ ਪ੍ਰੋਗਰਾਮ ਲੈ ਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੁੰਦੇ ਰਹੀਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ